ਇੱਕ ਵੀਡੀਓ ਕਿਉਂ ਨਾ ਬਣਾਈ ਜਾਵੇ। ਤੇ ਇਸ ਕਰਕੇ ਮੈਂ ਨਾ ਇੱਕ ਬਿਲਕੁਲ ਨਵੀਂ ਜਗ੍ਹਾ ਖੁੱਲੀ Bahrain ਚ, ਤੇ ਜਿਹੜੇ ਇੱਥੇ ਜਿੰਨੀਆਂ ਵੀ ਤੁਹਾਨੂੰ ਮੈਂ ਪਾਰਕਿੰਗ ਏਰੀਆ ਵਿਖਾਉਂਗੀ ਜਦੋਂ ਲਾਸਟ ਤੇ ਵਲੌਗ ਐਂਡ ਕਰੂੰਗੀ। ਕਿੰਨੇ ਹਾਲ ਹੋਣਗੇ ਇੱਥੇ? 10 10 ਹੋਣੇ ਹਾਲ, ਤੇ ਕਿਸੇ 'ਚ ਚੱਲਦਾ ਪਿਆ ਕੋਈ, ਉਹ ਲਿਖਿਆ ਹੋਇਆ ਐਗਜੀਬਿਸ਼ਨ ਵਰਲਡ। ਇੱਥੇ ਦੀ ਇੱਥੇ ਰੁਕੀ ਆ ਤੇ ਕੋਈ ਨਾ, ਅੱਗੇ ਲਾਈਫ ਚੱਲਦੀ ਆ। I hope ਜਦੋਂ ਤੁਸੀਂ ਆਉਣਾ ਨਾ, ਤੁਹਾਡੇ ਕੋਲ ਸਕਿੱਲ ਹੋਊਗਾ ਬਹੁਤ। ਪਤਾ ਮੈਨੂੰ ਕਿ ਦੁਨੀਆ India ਦੇ, ਪੰਜਾਬ ਦੇ ਹਰ ਇੱਕ।
ਐਕਸ਼ਨ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? I hope ਕਿ ਤੁਸੀਂ ਸਾਰੇ ਠੀਕ ਹੋਗੇ। ਅਸਲ 'ਚ ਨਾ ਮੈਨੂੰ Bahrain 'ਚ ਅੱਜ 3 ਸਾਲ ਕੰਪਲੀਟ ਹੋ ਗਏ, ਚੌਥਾ ਲੱਗ ਗਿਆ, ਤੇ ਮੈਂ ਸੋਚਿਆ ਬਾਹਰ ਜਾ ਕੇ ਤਿਆਰ ਸ਼ਿਆਰ ਹੋ ਗਈ ਇੱਕ ਵੀਡੀਓ ਕਿਉਂ ਨਾ ਬਣਾਈ ਜਾਵੇ। ਤੇ ਇਸ ਕਰਕੇ ਮੈਂ ਨਾ ਇੱਕ ਬਿਲਕੁਲ ਨਵੀਂ ਜਗ੍ਹਾ ਖੁੱਲੀ Bahrain 'ਚੋਂ ਬਿਲਕੁਲ ਬਾਹਰ, ਤੇ ਮੈਂ ਉੱਥੇ ਆਈ ਅੱਜ। ਵੇਖੋ ਕਿੰਨਾ ਵਧੀਆ ਬਣਾਇਆ ਹੋਇਆ ਇਹਨਾਂ ਨੇ। ਤੇ ਚਲੋ let's go, ਤੁਹਾਨੂੰ ਅੰਦਰ ਜਾ ਕੇ ਵਿਖਾਉਂਦੇ ਕੀ ਆ। ਮੈਨੂੰ ਤਾਂ ਖੁਦ ਨਹੀਂ ਪਤਾ ਅੰਦਰ ਕੀ ਆ, ਚਲੋ ਵੇਖਦੇ ਆ।
ਐਕਸ਼ਨ।
ਓਕੇ ਜੀ, ਮੇਨ ਐਂਟਰੈਂਸ ਲਿਖਿਆ ਹੋਇਆ ਵਾ। ਵੈਸੇ ਸੁਣਨ ਚ ਤੇ ਮੈਨੂੰ ਇਹੀ ਆਇਆ ਕਿ ਬਹੁਤ ਸੋਹਣਾ ਵਾ, ਤੇ ਇਹਨੂੰ ਕੀ ਬੋਲਦੇ, ਐਗਜੀਬਿਸ਼ਨ ਮੇਰੇ ਖਿਆਲ ਨਾਲ ਇੱਥੇ ਲੱਗਦੀਆਂ, ਕਾਫੀ ਸਾਰੇ ਹਾਲ ਬਣੇ ਹੋਏ ਆ। ਤੇ Bahrain ਦੀ ਇੱਥੋਂ ਸਾਊਦੀ ਤੇ ਸਭ ਤੋਂ ਜ਼ਿਆਦਾ ਆਉਂਦੀ, ਕਿਉਂਕਿ ਬਿਲਕੁਲ ਸਾਊਦੀ ਦੇ ਕਰੀਬ ਲੱਗਦਾ। ਤੇ ਜਿਹੜੇ ਇੱਥੇ ਜਿੰਨੀਆਂ ਵੀ ਤੁਹਾਨੂੰ ਮੈਂ ਪਾਰਕਿੰਗ ਏਰੀਆ ਵਿਖਾਉਂਗੀ ਜਦੋਂ ਲਾਸਟ ਤੇ ਵਲੌਗ ਐਂਡ ਕਰੂੰਗੀ, ਤੇ ਜਿੰਨੀਆਂ ਵੀ ਵੇਖੋਗੇ ਸਭ ਤੋਂ ਜ਼ਿਆਦਾ ਸਾਊਦੀ ਦੀਆਂ ਗੱਡੀਆਂ ਇੱਥੇ, ਕਿ ਬਹਿਰੀਨੀ ਪੀਪਲ ਤੇ ਬਹੁਤ ਘੱਟ ਆਉਂਦੇ, ਪਰ ਸਾਊਦੀ ਦੇ ਬਹੁਤ ਜ਼ਿਆਦਾ ਆਉਂਦੇ, ਕਿਉਂਕਿ ਸਾਰੇ Bahrain ਚੋਂ ਬਾਹਰ ਆ। ਤੇ ਚਲੋ ਵੇਖਦੇ ਆ ਆਪਾਂ ਕੀ, ਆਪਾਂ ਵੀ ਟਰਾਈ ਮਾਰ ਲੈਂਦੇ ਹਾਂ, ਆਪਾਂ ਵੀ Bahrain ਚ ਆਏ ਆ, ਅਸੀਂ ਕਿਉਂ ਰਹੀਏ ਵਾਂਝੇ। ਆ ਜਾਓ। ਮੇਰੇ ਖਿਆਲ ਨਾਲ ਮੈਨੂੰ ਲੱਗਦਾ ਇਹ ਪਹਿਲਾ ਹਾਲ ਆ, ਤੇ ਹੈਗਾ ਤੇ ਖਾਲੀ, ਮੈਨੂੰ ਲੱਗਦਾ ਦੂਸਰੇ ਹਾਲ ਆ ਨਾ ਜੋ ਭਰੇ ਹੋਣਗੇ। ਕੋਈ ਚੱਲਦਾ ਪਿਆ ਇਵੈਂਟ, ਪਰ ਮੈਨੂੰ ਨਹੀਂ ਪਤਾ ਕੀ ਆ। ਇਹ ਆਪਾਂ ਨੂੰ ਹਾਲ ਲੱਭਣਾ ਪੈਣਾ। I think ਕਿੰਨੇ ਹਾਲ ਹੋਣਗੇ ਇੱਥੇ? 10 10 ਕੁ ਨੇ ਹਾਲ, ਤੇ ਕਿਸੇ 'ਚ ਜੇ ਚੱਲਦਾ ਪਿਆ ਕੋਈ ਇਵੈਂਟ। ਵੇਖੋ ਕਿੰਨੀ ਸੋਹਣੀ ਪੇਂਟਿੰਗ ਹੋਈ ਆ, ਇੰਟੀਰੀਅਰ ਕਿੰਨਾ ਪਿਆਰਾ, ਚੈੱਕ ਕਰੋ, ਹਨਾ। ਐਗਜੀਬਿਸ਼ਨ ਵਰਲਡ Bahrain ਇਹਦਾ ਨਾਮ ਆ। ਇੱਥੇ ਇਨਫੋਰਮੇਸ਼ਨ ਦੇਣ ਵਾਸਤੇ ਹੋਣਗੇ ਮੈਨੂੰ ਲੱਗਦਾ, ਪਰ ਉਹ 5-5 ਵਜੇ ਤੱਕ ਬਹਿੰਦੇ ਨੇ। ਇੱਧਰ ਉਹ ਲਿਖਿਆ ਹੋਇਆ ਐਗਜੀਬਿਸ਼ਨ ਵਰਲਡ, ਉਹ ਵਿਖਾਉਣਾ ਸੀ ਨਾ ਉੱਧਰੋਂ। ਅਸਲ 'ਚ ਜੋ ਮੇਰਾ ਅੱਜ ਵੀਡੀਓ ਬਣਾਉਣ ਦਾ ਮਕਸਦ ਸੀ ਨਾ, ਮੈਨੂੰ Bahrain 'ਚ ਕੰਪਲੀਟ ਹੋ ਗਏ 3 ਸਾਲ, ਚੌਥਾ ਸਾਲ ਲੱਗ ਗਿਆ। ਤੇ ਮੈਂ ਸੋਚਦੀ ਪਈ ਸੀ ਚਲੋ ਅੱਜ ਸਹੀ ਟਾਈਮ ਆ, ਬਣਾ ਲੈਂਦੀ ਹਾਂ। ਕੱਲ੍ਹ 15 ਅਗਸਤ, ਅੱਜ 14 ਅਗਸਤ, ਅੱਜ Pakistan ਦਾ ਫਰੀਡਮ ਡੇ ਆ, ਕੱਲ੍ਹ ਸਾਡਾ India ਦਾ ਫਰੀਡਮ ਡੇ ਹੋਣਾ। ਤੇ ਕਿਉਂ ਨਾ, ਤੈਨੂੰ ਪਤਾ ਜਦੋਂ ਮੈਂ Bahrain 'ਚ ਪਹਿਲੀ ਵਾਰ ਆਈ ਹਾਂ, ਮੇਰੀ 1 ਘੰਟਾ ਪਹਿਲਾਂ ਫਲਾਈਟ ਲੈਂਡ ਹੋ ਗਈ ਸੀ। ਤੇ ਜਦੋਂ ਮੇਰੀ 1 ਘੰਟਾ ਪਹਿਲਾਂ ਫਲਾਈਟ ਲੈਂਡ ਹੋ ਗਈ, ਮੈਂ ਆਖਿਆ ਇੰਨੀ ਜਲਦੀ ਕਿੱਦਾਂ ਆ ਗਈ, ਮੈਂ ਪਹੁੰਚ ਗਈ। ਤੇ ਜਦੋਂ ਮੈਂ ਬਾਹਰ ਧੁੱਪ ਵੇਖੀ, ਮੈਂ ਕਿਹਾ ਹਾਏ ਰੱਬਾ, ਮੈਂ ਕਦੋਂ ਨਿਕਲੂੰਗੀ Bahrain ਚੋਂ? ਤੇ ਅੱਜ ਤੱਕ ਨਿਕਲ ਹੀ ਨਹੀਂ ਪਾਈ, ਬਲੀਵ ਕਰੋ, ਇੱਥੇ ਦੀ ਇੱਥੇ ਰੁਕੀ ਆ। ਤੇ ਕੋਈ ਨਾ, ਅੱਗੇ ਲਾਈਫ ਚੱਲਦੀ ਆ। I hope ਕਿ Bahrain ਮੈਨੂੰ ਬਹੁਤ ਕੁਛ ਦੇ ਕੇ ਤੋਰੂਗਾ ਇੱਥੋਂ, ਤੇ ਮੈਨੂੰ ਉਮੀਦ ਆ।
ਤੇ ਚਲੋ, ਇੱਥੇ ਕੋਈ ਈਵੈਂਟ ਚੱਲਦਾ ਪਿਆ ਪਿੱਛੇ, ਪਰ ਮੈਨੂੰ ਵਿਖਾ ਨਹੀਂ ਸਕਦੀ ਤੁਹਾਨੂੰ ਕੀ ਈਵੈਂਟ ਚੱਲਦਾ ਪਿਆ, ਕਿਉਂਕਿ Bahrain 'ਚ ਨਾ ਜ਼ਿਆਦਾ ਅਲਾਊ ਨਹੀਂ ਹੈਗਾ। ਆਪਾਂ ਲਾਈਕ ਕਿ ਆਪਾਂ ਅਰਬੀ ਔਰਤਾਂ ਨੂੰ ਜਾਂ ਅਰਬੀ ਲੇਡੀਜ਼ ਨੂੰ ਆਪਾਂ ਵਿੱਚ ਲੈ ਕੇ ਨਹੀਂ ਆ ਸਕਦੇ ਜ਼ਿਆਦਾ, ਤੇ ਇਸ ਕਰਕੇ Bahrain 'ਚ ਜ਼ਿਆਦਾ ਵਲੋਗਿੰਗ ਹੋ ਨਹੀਂ ਸਕਦੀ ਪ੍ਰੋਪਰ, ਜਿਹਨੂੰ ਕਹਿੰਦੇ ਨਾ ਪ੍ਰੋਪਰ ਵਾਲੀ, ਛੋਟੇ ਛੋਟੇ ਸ਼ਾਰਟ ਲੈਣੇ ਪੈਂਦੇ, ਕੰਟੀਨਿਊ ਵੀਡੀਓ ਨਹੀਂ ਚਲਾ ਸਕਦੇ ਅਸੀਂ। ਪਰ ਮੈਂ ਟਰਾਈ ਕਰੂੰਗੀ ਤੁਹਾਨੂੰ ਸਾਰਾ ਹਾਲ ਵਿਖਾਉਣ ਦੀ, ਪਰ ਬਹਿਰੀਨੀ ਲੇਡੀਜ਼ ਨਹੀਂ ਲੈ ਕੇ ਆਉਂਗੀ ਮੈਂ। ਨੈਕਸਟ ਮਿਲਦੇ ਹਾਂ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀ ਕਿ ਮੈਨੂੰ 3 ਸਾਲ ਪੂਰੇ ਹੋ ਗਏ ਆ, ਹਨਾ। 3 ਸਾਲ ਦੇ ਵਿੱਚ ਵਿੱਚ ਮੈਂ ਸੋਚਿਆ ਸੀ 1 ਸਾਲ ਦੇ ਵਿੱਚ ਵਿੱਚ Bahrain ਲਾ ਕੇ ਮੈਂ ਨਿਕਲ ਜਾਣਾ, ਪਰ ਅਜੇ ਤੱਕ Bahrain ਨੇ ਮੈਨੂੰ ਨਹੀਂ ਛੱਡਿਆ। ਔਰ ਬਲੀਵ ਕਰੋ, ਤੁਹਾਨੂੰ ਪਤਾ Bahrain ਨੂੰ ਮੇਰਾ ਵੀ ਛੱਡਣ ਨੂੰ ਦਿਲ ਨਹੀਂ ਕਰ ਰਿਹਾ। ਅਟੈਚਮੈਂਟ ਮੀਨਸ ਕਿ ਇੱਕ ਹੁੰਦਾ ਨਾ ਇੱਕ ਇਨਸਾਨ ਨਾਲ ਜਿਵੇਂ ਦੀ ਅਟੈਚਮੈਂਟ ਹੋ ਜਾਣੀ, ਉਹ ਮੇਰੀ Bahrain ਦੇ ਨਾਲ ਹੋ ਗਈ ਆ। ਇੱਥੇ ਮੈਂ ਬਹੁਤ ਕਹਿ ਲਓ ਕਿ ਟਫ ਜਿਹੜਾ ਹੁੰਦਾ ਨਾ ਆਪਣੇ ਇੰਡੀਆ ਤੋਂ ਆਉਣਾ, ਪੰਜਾਬ ਤੋਂ ਆਉਣਾ, ਇੱਕ ਸਟਰਗਲ ਵਾਲਾ ਟਾਈਮ, ਉਹ ਵੀ ਮੈਂ ਬਹੁਤ ਵੇਖਿਆ ਇੱਥੇ। ਬਟ ਹੁਣ ਜੋ ਲਾਈਫ ਸਟੇਬਲ ਆ, ਹੁਣ ਪਤਾ ਲੱਗ ਗਿਆ ਕਿ ਜਿੱਥੇ ਮਰਜ਼ੀ ਜਾ ਸਕਦੇ, Bahrain ਆਪਣੀ ਆ। ਈਵਨ ਕਿ ਹੁਣ ਤੇ ਆਪਣੇ ਘਰ ਵਰਗਾ ਹੀ ਲੱਗਦਾ। ਬਾਕੀ ਜਦੋਂ ਵੀ ਆਪਾਂ, ਮੈਂ ਤੁਹਾਨੂੰ ਇੱਕ ਗੱਲ ਹੀ ਕਹਿਣਾ ਚਾਹੂੰਗੀ, ਜਦੋਂ ਵੀ ਆਪਣੀ ਕੰਟਰੀ ਤੋਂ ਤੁਸੀਂ ਆਉਣਾ ਨਾ, ਤੁਹਾਡੇ ਕੋਲ ਸਕਿੱਲ ਹੋਣੀਆਂ ਬਹੁਤ ਜ਼ਰੂਰੀ ਆ। ਤੁਹਾਨੂੰ ਪਤਾ ਤੁਹਾਡੇ ਕੋਲ ਸਕਿੱਲ ਲਾਈਕ ਕਿ ਤੁਹਾਨੂੰ ਇੰਨੀ ਜਲਦੀ ਜੌਬ ਨਹੀਂ ਮਿਲ ਸਕਦੀ ਆਣ ਕੇ। ਸਕਿੱਲ ਤੁਹਾਡੇ ਹੱਥ 'ਚ ਆਉਣਗੇ ਨਾ, ਤੁਸੀਂ ਕਿਸ ਵੀ ਪਾਸੇ ਜਾ ਸਕਦੇ ਹੋ। ਜੇ ਤੁਸੀਂ ਆਉਂਦੇ ਤੁਹਾਨੂੰ ਇਨਕਮ ਅਰਨ ਕਰ ਸਕਦੇ ਹੋ। ਮੈਂ ਹਮੇਸ਼ਾ ਆਪਣੀ ਸਟੱਡੀ ਵੱਲ ਹੀ ਧਿਆਨ ਦਿੱਤਾ, ਮੈਂ ਕੋਈ ਆਪਣੀ ਸਕਿੱਲ ਨਹੀਂ ਲਈ, ਉਹੀ ਚੀਜ਼ ਦਾ ਆਣ ਕੇ ਮੈਨੂੰ ਇੱਥੇ ਨਾ ਫੇਸ ਕਰਨਾ ਪਿਆ। ਚਲੋ ਹੁਣ ਤੇ ਚਲੋ ਮੈਂ ਸਟੇਬਲ ਹੋ ਗਈ ਹਾਂ, ਚਲੋ ਜਿੰਨਾ ਵੀ ਹੋਈ ਹਾਂ, ਬਟ ਮੇਰੀ ਤਾਂ ਇਹੀ ਹੈ ਸਾਰਿਆਂ ਨੂੰ ਜੋ ਇੰਡੀਆ ਤੋਂ ਆਉਂਦੇ ਆ, ਪੰਜਾਬ ਤੋਂ ਆਉਂਦੇ ਆ, ਖਾਸ ਕਰਕੇ ਜੋ ਗਰਲਸ ਆਉਂਦੀਆਂ, ਪਲੀਜ਼ ਆਪਣੇ ਹੱਥ 'ਚ ਕੋਈ ਸਕਿੱਲ ਲੈ ਕੇ ਆਇਆ ਕਰੋ। ਨਹੀਂ ਤੇ ਫਿਰ ਜੋ ਹਾਲਤ ਮੇਰੀ 1-2 ਸਾਲਾਂ ਦੇ ਵਿੱਚ ਹੋਈ ਹੈ ਨਾ, ਉਹੀ ਤੁਹਾਡੀ ਹੋਣੀ ਜੇ, ਬਾਅਦ 'ਚ ਨਾ ਕਿਹੋ। ਮੈਂ ਤੇ ਆਪਣੇ ਆਪ ਨੂੰ ਚੱਕ ਲਿਆ ਸੀ ਤਾਂ ਫਿਰ ਤੁਸੀਂ ਰੋ ਰੋ ਫੋਨ ਕਰਨੇ, ਸਾਨੂੰ ਬੁਲਾ ਲਓ, ਬੁਲਾ ਲਓ, ਉਹ ਚੀਜ਼ ਆਪਣੇ ਨਾ ਕਰਿਓ। ਬਾਕੀ ਵਧੀਆ। ਵੇਖੋ ਮੈਂ ਕਿੰਨੀ ਚੰਗੀ ਐ, ਤੁਹਾਨੂੰ ਕਿੰਨੀ ਨੌਲੇਜ ਦਿੰਨੀ ਮੈਂ Bahrain ਬਾਰੇ। ਤੁਹਾਨੂੰ ਤਾਂ ਪਤਾ ਵੀ ਨਹੀਂ Bahrain ਕਿੱਥੋਂ ਦੀ ਕੰਟਰੀ ਆ। Bahrain ਲਾਗੇ ਬਿਲਕੁਲ ਏਡੀ ਕੁ ਕੰਟਰੀ ਆ, ਉਹਦਾ ਤੁਹਾਨੂੰ ਅੱਜ ਦਾ ਇੱਕ ਨਿੱਕਾ ਜਿਹਾ ਕੋਨਾ ਵਿਖਾਇਆ, ਮੈਂ ਤੁਹਾਨੂੰ ਸਾਰਾ ਵਿਖਾਊਂਗੀ, ਠੀਕ ਆ ਨਾ। ਆ ਮਸਾਂ ਇੱਕ ਕੋਨਾ ਲੱਭ ਕੇ ਹੁਣ ਇੱਥੇ ਬੈਠੀ, ਕਿਉਂਕਿ ਇੱਥੇ ਵੀਡੀਓ ਬਣਾਉਣੀ ਅਲਾਉ ਨਹੀਂ ਹੈਗੀ। ਕਿਸੇ ਨੇ ਫਾਈਨ ਠੋਕਤਾ ਨਾ ਕਿ ਯਾਰ ਤੁਸੀਂ ਸਾਨੂੰ ਵੀਡੀਓ 'ਚ ਲਿਆ ਸੀ, ਉਹ ਮੈਨੂੰ ਨੋਟਿਸ ਹੀ ਆਉਣਾ ਵਾ, ਅਗਲੇ ਬੰਦੇ ਨੇ ਮੇਰੇ ਕੋਲ ਨਹੀਂ ਚੱਲ ਕੇ ਆਉਣਾ, ਸਰਕਾਰ ਨੇ ਨਾ ਚੱਲ ਦੇ 2000 ਰੁਪਈਆ ਹੁਣ, 2000 ਰੁਪਈਆ ਨਹੀਂ ਸੌਰੀ 2000 ਦਿਨਾਰ, ਸਿੱਧਾ 4-5 ਲੱਖ ਇੰਡੀਆ ਦਾ। ਇਸ ਕਰਕੇ ਅਵੋਇਡ ਹੀ ਕਰੀਦਾ, ਕੋਈ ਬਹਿਰੀਨੀ ਪੀਪਲ ਨਾ ਆ ਜਾਣ, ਕੋਈ ਲੇਡੀਜ਼ ਨਾ ਆ ਜਾਣ, ਬੱਚੇ ਨਾ ਆ ਜਾਣ, ਕਿਉਂਕਿ ਇੱਥੇ ਜਿਹੜਾ ਕਾਨੂੰਨ ਬਹੁਤ ਜ਼ਿਆਦਾ ਸਖਤ ਆ। ਤੇ ਦੂਸਰੀ ਗੱਲ ਕੀ ਹੁਣ ਮੈਂ ਤੁਹਾਨੂੰ ਕਵਾਂ Bahrain ਬਾਰੇ, ਕੋਈ ਨਾ ਹੁਣ ਜਗ੍ਹਾ ਜਗ੍ਹਾ ਤੇ ਜਾਊਂਗੀ ਨਾ ਤੇ ਜਗ੍ਹਾ ਜਗ੍ਹਾ ਦੀ ਨੌਲੇਜ ਦਊਂਗੀ ਤੁਹਾਨੂੰ ਮੈਂ। ਤੇ ਬਾਕੀ ਸਕਿੱਲ ਵਗੈਰਾ ਦੀ ਮੈਂ ਗੱਲ ਕੀਤੀ ਸੀ, ਚਲੋ ਉਹ ਤੇ ਲੀਵ it ਹੋਣਾ, ਜਿੰਨੀਆਂ ਕੁ ਹੈਗੀਆਂ ਬਸ ਲੈ ਕੇ ਆ ਜਿਓ, ਬਸ ਇੰਡੀਆ ਤੋਂ ਨਿਕਲ ਆਓ।
ਮੇਰੀ ਤੇ ਇਹੀ ਸਲਾਹ ਵਾ। ਅੱਛਾ, ਇੱਕ ਗੱਲ ਤੁਹਾਨੂੰ ਹੋਰ ਪਤਾ ਯਾਰ, ਕੀ ਰਾਹੁਲ ਗਾਂਧੀ ਨੇ ਵੀਡੀਓ ਬਣਾਈ, ਮੈਂ ਤੇ ਉਹਦੀ ਬੰਦੇ ਦੀ ਪਹਿਲਾਂ ਹੀ ਫੈਨ ਹਾਂ, ਮੈਂ ਹੋਰ ਹੋ ਗਈ। ਅੱਛਾ, ਮੇਰੀ ਇਹੀ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਕੱਲ੍ਹ ਆ 15 ਅਗਸਤ, ਇਸ ਮੁੱਦੇ ਨੂੰ ਇੱਥੇ ਨਾ ਸਟਾਪ ਕਰ ਦਿਓ ਰਾਹੁਲ ਗਾਂਧੀ ਵਾਲੇ ਨੂੰ, ਕੋਈ ਵੋਟ ਚੋਰੀ, ਇਹਨੂੰ ਅੱਗੇ ਤੱਕ ਲੈ ਕੇ ਜਾਓ, ਜਿੰਨਾ ਅੱਗੇ ਵੱਧਦਾ ਵਧਾਓ ਇਹਨੂੰ, ਮੋਦੀ ਨੂੰ ਹਟਾਓ ਬਸ ਕਿਸੇ ਵੀ ਤਰੀਕੇ ਦੇ ਨਾਲ। ਦੇਸ਼ ਬਚਾਓ, ਮੋਦੀ ਹਟਾਓ, ਦੇਸ਼ ਬਚਾਓ ਵਾਲੀ ਨੀਤੀ ਅਪਣਾਓ। ਮੋਦੀ ਚੋਰ ਹੈ, ਇਹ ਤਾਂ ਪੱਕੀ ਗੱਲ ਆ। ਤੇ ਮੈਨੂੰ ਤੇ ਪਹਿਲਾਂ ਹੀ ਪਤਾ ਸੀ, ਪਤਾ ਮੈਨੂੰ ਕੀ ਦੁਨੀਆ ਇੰਡੀਆ ਦੇ, ਪੰਜਾਬ ਦੇ ਹਰ ਇੱਕ ਸਾਰਿਆਂ ਨੂੰ ਪਤਾ ਤੇ ਸਾਡੇ ਪੰਜਾਬੀ ਬੜੇ ਇੰਟੈਲੀਜੈਂਟ, ਅਸੀਂ ਕਦੀ ਬੀਜੇਪੀ ਦੀ ਸਰਕਾਰ ਨਹੀਂ ਪੰਜਾਬ 'ਚ ਬਣਨ ਦਿੱਤੀ, ਮੰਨਦੇ ਜੋ ਨਾ ਸਾਡੀ ਇੰਟੈਲੀਜੈਂਸੀ ਨੂੰ, ਹੁਣ ਕਦੀ ਇੰਡੀਆ 'ਚ ਨਾ ਬਣਨ ਦਿਓ, ਮੋਦੀ ਬਿਲਕੁਲ ਖਤਮ ਹੀ ਕਰ ਦਿਓ। ਤੇ ਰਾਹੁਲ ਗਾਂਧੀ ਦੀ ਚਲੋ ਸੀਰੀਅਸ ਹੋ ਜਾਈਏ, ਰਾਹੁਲ ਗਾਂਧੀ ਨੂੰ ਸਪੋਰਟ ਕਰੋ। ਵੋਟਾਂ ਦੀ ਸੱਚੀ 'ਚ ਚੋਰੀ ਹੁੰਦੀ ਆ, ਕਿਉਂਕਿ ਜਦੋਂ ਵੋਟਾਂ ਇਸ ਟਾਈਮ ਤੋਂ ਹੋਈਆਂ ਸੀ, ਮੈਂ ਵੇਖੀਆਂ ਸੀ, ਮੈਂ ਇੰਨਾ ਧਿਆਨ ਨਹੀਂ ਦਿੰਦੀ, ਪਰ ਜਦੋਂ ਦੇਸ਼ ਬਾਰੇ ਗੱਲ ਹੋ ਰਹੀ ਹੋਵੇ ਨਾ ਕੋਈ ਸੈਂਸਿਟਿਵ ਮੁੱਦੇ ਤੇ, ਉਦੋਂ ਵੇਖ ਲਿਆ ਕਰੋ। ਤੇ ਮੈਂ ਵੀ ਇਸ ਚੀਜ਼ ਬਾਰੇ ਸੋਚਿਆ ਕਿ ਯਾਰ ਹਾਂ, ਚੋਰੀ ਤਾਂ ਹੋਈ ਆ, ਇਹ ਬਣ ਕਿੱਦਾਂ ਗਿਆ, ਜਦੋਂ ਕਿ ਮੋਦੀ ਦਾ ਬਣਦਾ ਕੋਈ ਚਾਂਸ ਹੀ ਨਹੀਂ ਹੈਗਾ। ਕੱਢ ਦੇ ਵਿੱਚੋਂ ਨਿਕਲ ਆਇਆ ਨਾ ਸੱਪ, ਕਹਿੰਦੇ ਹੁੰਦੇ ਖੁੱਡ ਚੋਂ ਨਿਕਲ ਆਇਆ ਬਾਹਰ, ਜਦੋਂ ਪੂਰਾ ਸੱਪ ਨਿਕਲਿਆ ਨਾ ਉਦੋਂ ਮੋਦੀ ਗਿਆ। ਤੇ ਰਾਹੁਲ ਗਾਂਧੀ ਨੂੰ ਸਪੋਰਟ ਕਰੋ, ਇਸ ਟੀਮ ਨੂੰ ਅੱਗੇ ਲੈ ਕੇ ਜਾਓ। ਤੇ ਬਾਕੀ ਤੁਹਾਨੂੰ 15 ਅਗਸਤ ਦੀਆਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਪਾਕਿਸਤਾਨੀਆਂ ਦਾ 14 ਅਗਸਤ ਸੀ, ਤੇ ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਚਲੋ ਤੁਹਾਨੂੰ ਵੀ ਕਾਮਯਾਬੀਆਂ ਮਿਲਦੀਆਂ ਨੇ, ਸਾਨੂੰ ਵੀ ਮਿਲਦੀਆਂ ਜਾਣ। ਇਹ ਤੇ ਪਤਾ ਨਹੀਂ ਲੱਗਾ ਕਿ ਬਾਤ ਤੁਸੀਂ ਜਿੱਤੇ ਜੋ ਜਾਂ ਅਸੀਂ ਜਿੱਤੇ ਜੋ। ਇੰਡੀਆ ਕਹਿ ਰਹੇ ਅਸੀਂ ਜਿੱਤੇ ਆ ਤੇ Pakistan ਕਹਿ ਰਿਹਾ ਅਸੀਂ ਜਿੱਤੇ ਆ, ਪਰ ਕੋਈ ਨਾ ਕੋਈ ਨਾ, ਲੀਵ it, ਆਪਾਂ ਇਕੱਠੇ ਹੀ ਆ, ਇੰਜੋਏ ਕਰੋ ਬਸ। 15 ਅਗਸਤ, 14 ਅਗਸਤ ਸੈਲੀਬ੍ਰੇਟ ਕਰੋ। ਇਸੇ ਹੀ ਵਲੌਗ ਖਤਮ ਕਰ ਦੇਣਾ ਚਾਹੀਦਾ। ਮੈਂ ਵਲੌਗ ਨਹੀਂ ਕਹੂੰਗੀ ਇਹਨੂੰ, ਮੈਂ ਸ਼ੁਗਲ ਮੇਲੇ ਕਹੂੰਗੀ। ਲੋਕੀ ਵਲੌਗ ਆਂਦੇ ਹੋਣਗੇ, ਮੇਰਾ ਤੇ ਸ਼ੁਗਲ ਮੇਲਾ ਹੀ ਚੱਲੂਗਾ ਇਹ। ਤੇ ਚਲੋ ਸਾਰਿਆਂ ਨੂੰ ਮੁਬਾਰਕਾਂ 15 ਅਗਸਤ ਦੀਆਂ, 14 ਅਗਸਤ ਦੀਆਂ। ਵਧੀਆ ਵਧੀਆ, ਤੁਹਾਡਾ ਵੀ ਦੇਸ਼ ਬਹੁਤ ਸਾਰੀ ਤਰੱਕੀ ਕਰੇ। ਹਾਂ, ਬੜੀ ਉਹ ਚੇਅਰ ਤੇ ਐਵੇਂ ਬੈਠਾ ਨਹੀਂ ਜਾਂਦਾ, ਪਤਾ ਨਹੀਂ ਲੋਕੀ ਕਿੱਦਾਂ ਇੰਨੀ ਇੰਨੀ ਲੰਬੀਆਂ ਵੀਡੀਓ ਬਣਾ ਲੈਂਦੇ। ਅਸੀਂ ਤੇ ਆ ਕੇ ਇੱਥੇ ਵੀ ਕੰਫਰਟੇਬਲ ਤੇ ਹੋ ਕੇ ਬਹਿ ਗਈ, ਪਰ ਹੁਣ ਤੁਹਾਨੂੰ ਪਤਾ ਹੀ ਹੈ 30 ਪਲੱਸ ਹੋ ਗਏ ਆ, ਗੋਡੇ ਗਾਡੇ ਵੈਸੇ ਦਰਦ ਹੋਣ ਲੱਗ ਪਏ ਆ, ਮੁਸ਼ਕਲ ਜਿਹਾ ਹੀ ਆ ਬਹਿਣਾ। ਚਲੋ ਖੈਰ, ਮੈਂ ਕੀ ਗੱਲ ਕਰ ਰਹੀ ਹਾਂ, ਬਹਿ ਲੈਣ ਦੋ ਮੈਨੂੰ ਸੈੱਟ ਹੋ ਕੇ। ਠੀਕ ਆ, ਬੜੀ ਕੰਫਰਟੇਬਲ ਵਾਲੀ ਜਗ੍ਹਾ ਵਾ ਨਾ, ਮਸਾਂ ਲੱਭੀ ਮੈਂ। ਅੱਛਾ, ਮੈਂ ਗੱਲ ਇਹ ਕਰ ਰਹੀ ਹਾਂ ਬਹਿਰੀਨ ਬਾਰੇ, ਰਾਹੁਲ ਗਾਂਧੀ ਬਾਰੇ। ਹਾਂ ਸੱਚ ਯਾਰ, ਕਿੰਨੇ ਕਿੰਨੇ ਰਾਹੁਲ ਗਾਂਧੀ ਦੀ ਵੀਡੀਓ ਵੇਖੀ ਆ? ਸਾਰਿਆਂ ਨੇ ਵੇਖੀ ਆ। ਕਹਿੰਦੇ ਹੁੰਦੇ ਜੇ ਕਮ ਬੈਕ ਕਰਨਾ ਹੋਵੇ ਨਾ, ਸਾਰੀ ਉਮਰ ਬੰਦਾ ਫਲੌਪ ਜਾਂਦਾ ਰਿਹਾ ਜਾਂਦਾ ਰਿਹਾ, ਕਮ ਬੈਕ ਕਰੋ ਤੇ ਰਾਹੁਲ ਗਾਂਧੀ ਵਾਂਗੂ ਕਰੋ। ਵੈਸੇ ਸਾਰੇ ਦੱਸ ਹੀ ਰਹੇ, ਪਰ ਮੈਨੂੰ ਇਹ ਦੱਸੋ ਕਿੰਨੀ ਕਿੰਨੀ ਵੀਡੀਓ ਵੇਖੀ ਆ? ਮੈਂ ਤੇ ਬਈ ਪੂਰੀ ਡਿਟੇਲ 'ਚ ਵੇਖੀ ਆ। ਡਿਟੇਲ 'ਚ ਐ ਵੇਖੀ ਜਿੱਦਾਂ ਮੈਂ ਸਾਹਮਣੇ ਟੀਵੀ ਲਾਇਆ, ਲਾਈਟਾਂ ਕੀਤੀਆਂ ਬੰਦ, ਇੱਕ ਇੱਕ ਚੀਜ਼ ਵੱਲ ਮੈਂ ਧਿਆਨ ਨਾਲ ਵੇਖਿਆ। ਕਿਉਂ ਵੇਖਿਆ? ਕਿਉਂਕਿ ਉਹ ਕਿਤੇ ਨਾ ਕਿਤੇ ਜਦੋਂ ਸਰਕਾਰ ਮੋਦੀ ਦੀ ਬਣੀ ਸੀ ਨਾ, ਚਲੋ 5 ਸਾਲ ਸਰਕਾਰ ਬਣ ਗਈ, ਲੋਕਾਂ ਨੇ ਬਣਾਤੀ, 10 ਸਾਲ ਬਣ ਗਈ, ਲੋਕਾਂ ਨੇ ਬਣਾਤੀ। ਲੋਕੀ ਇੰਨੇ ਬੇਵਕੂਫ ਨਹੀਂ ਹੈਗੇ ਇੰਡੀਆ ਦੇ ਕਿ 15 ਸਾਲ ਉਹਨੂੰ ਦੇ ਦੇਣਗੇ। ਪਤਾ ਨਹੀਂ ਉਹ ਕਿੱਦਾਂ ਬਣ ਗਿਆ, ਡਾਊਟ ਤੇ ਸਾਰਿਆਂ ਦੇ ਮਨ 'ਚ ਹੀ। ਚਲੋ ਵੀ ਕਲੀਅਰ ਹੋ ਗਿਆ। ਰਾਹੁਲ ਗਾਂਧੀ ਨੇ ਕੀ ਕਮਾਲ, ਕਲੈਪਿੰਗ ਵੀ ਉਸ ਬੰਦੇ ਲਈ, ਕਲੈਪਿੰਗ ਕਲੈਪਿੰਗ, ਮੋਦੀ ਜਾ।
ਹਾਂਜੀ, ਚਲੋ, ਪਤਾ ਨਹੀਂ ਕਿਤਾਬ ਆ, ਕਿਤਾਬ ਵੇਖਣ ਨੂੰ ਤੇ ਬੜੀ ਇੰਟਰਸਟਿੰਗ ਲੱਗਦੀ, ਪਰ ਕਿਹਦੇ ਕੋਲ ਇੰਨਾ ਟਾਈਮ ਆ ਰੀਡ ਕਰੇ? ਮੇਰੇ ਕੋਲ ਤੇ ਇੰਨਾ ਨਹੀਂ ਹੈਗਾ। ਪਹਿਲਾਂ ਹੁੰਦਾ ਸੀ ਜਦੋਂ ਵਿਹਲੀ ਹਾਂ ਨਾ, ਮੈਂ ਬੇਰੁਜ਼ਗਾਰ ਹਾਂ, ਉਦੋਂ ਮੇਰੇ ਕੋਲ ਬਹੁਤ ਟਾਈਮ ਸੀ। ਹੁਣ ਤੇ ਪਤਾ ਨਹੀਂ, ਅੱਜ ਟਾਈਮ ਕੱਢ ਕੇ ਮੈਂ ਕਿਹਾ ਆਪਣੇ ਲਈ ਵੀ ਟਾਈਮ ਕੱਢਣਾ ਚਾਹੀਦਾ। ਆਹ ਟਾਈਮ ਕੱਢ ਕੇ ਮੈਂ ਅੱਜ ਆਈ, ਕਿਸੇ ਦਾ ਕੀਤਾ ਤਰਲਾ ਮੈਨੂੰ, ਭੈਣ ਚੱਲੇਂਗੀ ਮੇਰੇ ਨਾਲ ਵੀਡੀਓ ਬਣਾਉਣੀ, ਅੱਜ ਮੈਂ ਆਪਣੇ ਆਪ ਨੂੰ ਟਾਈਮ ਦੇਣਾ, ਤੇ ਆ ਗਈ ਮੈਂ। ਜਿੰਨਾ ਵੀ ਬੀਤਿਆ ਟਾਈਮ ਬਹੁਤ ਵਧੀਆ ਬੀਤਿਆ। ਹੁਣ ਮੈਂ ਖਾਊਂਗੀ ਖਾਣਾ ਤੇ ਖਾਣਾ ਖਾ ਕੇ ਮੈਂ ਜਾਊਂਗੀ ਘਰ, ਘਰ ਜਾ ਕੇ ਲਾਈਟਾਂ ਕਰੂੰਗੀ ਬੰਦ ਤੇ ਮੈਂ ਸੌਂਗੀ। ਤੇ ਇਹ ਆ ਕਿ ਆਹ ਸੱਚ, ਰਾਹੁਲ ਗਾਂਧੀ ਤੋਂ ਫੇਰ ਮੈਨੂੰ ਯਾਦ ਆ ਗਿਆ, ਕੱਲ੍ਹ ਤੇ 15 ਅਗਸਤ ਵੀ ਆ। 15 ਅਗਸਤ ਇਹ ਆ ਕਿ ਮੋਦੀ ਜੇ ਕਿਤੇ ਝੰਡਾ ਲਹਿਰਾਉਂਦਾ ਮੈਨੂੰ ਦਿਖ ਗਿਆ ਨਾ, ਸਭ ਤੋਂ ਜ਼ਿਆਦਾ ਦੁੱਖ ਲੱਗਣਾ ਮੈਨੂੰ। ਉਹਨੂੰ ਤੇ ਨਾ ਕਿਤੇ ਜਾਣ ਦੀ ਹੁਕਮ ਹੀ ਨਹੀਂ ਹੋਣਾ ਚਾਹੀਦਾ। ਤੇ ਇਹ ਇੰਨਾ ਨਹੀਂ ਪਤਾ ਲੱਗਾ ਕਿ ਮੋਦੀ ਬੈਠਾ ਕਿਹੜੀ ਖੁੱਡ 'ਚ, ਅਜੇ ਤੱਕ ਵੈਸੇ ਬਾਹਰ ਨਹੀਂ ਨਿਕਲ ਕੇ ਆਇਆ। ਇੰਨੀ ਗਰਮੀ 'ਚ ਤੇ ਸੱਪ ਵੀ ਬਾਹਰ ਨਿਕਲ ਆਉਂਦੇ, ਉਹਨੂੰ ਤੇ ਗਰਮੀ ਵੀ ਨਹੀਂ ਲੱਗ ਰਹੀ। ਮੈਨੂੰ ਲੱਗਦਾ ਕਿਤੇ ਘੁੰਮਣ ਫਿਰਨ ਹੀ ਗਿਆ ਹੋਣਾ, ਜਿਹੜਾ ਅਜੇ ਤੱਕ ਉਹ ਬਾਹਰ ਨਿਕਲ ਕੇ ਨਹੀਂ ਆਇਆ। ਚਲੋ ਖੈਰ, ਸਾਨੂੰ ਕੀ ਲੈਣਾ ਦੇਣਾ, ਅਗਲਾ ਪੀਐਮ ਸਾਨੂੰ ਕੋਈ ਚੱਜ ਦਾ ਹੀ ਬੰਦਾ ਚਾਹੀਦਾ, ਕੋਈ ਵੀ ਆ ਜੇ, ਪਰ ਪੀਐਮ ਐਵੇਂ ਦਾ ਆਵੇ ਕਿ ਜਿਹੜਾ ਦੇਸ਼ ਨੂੰ ਨਾ ਬਸ ਸਵਰਗ ਬਣਾ ਦੇ। ਚਲੋ, ਇਸੇ ਦੇ ਨਾਲ ਮੈਨੂੰ ਦਿਓ ਇਜਾਜ਼ਤ। ਜੇ ਐਵੇਂ ਦੇ ਸ਼ੁਗਲ ਮੇਲੇ ਤੁਸੀਂ ਵੇਖਣੇ ਆ, ਓਰੀਜਨਲ ਵੇਖਣਾ, ਰਿਐਲਿਟੀ ਵੇਖਣੀ, ਤੇ ਮੈਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮੈਨੂੰ ਕਹਿਣਾ ਨਹੀਂ ਆਉਂਦਾ ਸਬਸਕ੍ਰਾਈਬ, ਪਤਾ ਨਹੀਂ ਕਿੱਦਾਂ ਮੂੰਹ ਚੋਂ ਨਿਕਲ ਗਿਆ ਚਾਂ ਚਾਕੀ। ਚਲੋ, ਆ ਜਾਂਦੀ ਨੌਲੇਜ, ਹੌਲੀ ਹੌਲੀ ਆਊਗੀ ਮੈਨੂੰ ਵੀ। ਤੇ ਸਪੋਰਟ ਕਰਿਓ, ਪਿਆਰ ਕਰਿਓ। ਤੇ ਇਸੇ ਦੇ ਨਾਲ ਹੀ 14 ਅਗਸਤ ਮੁਬਾਰਕ ਪਾਕਿਸਤਾਨੀਆਂ ਨੂੰ, 15 ਅਗਸਤ ਮੁਬਾਰਕ ਇੰਡੀਆ ਵਾਲਿਆਂ ਨੂੰ। ਤੇ I hope ਕਿ ਦੋਵੇਂ ਦੇਸ਼ ਬਹੁਤ ਜ਼ਿਆਦਾ ਸ਼ਾਈਨ ਕਰਨ, ਤਰੱਕੀ ਕਰਨ ਤੇ ਦੋਵਾਂ ਦੇਸ਼ਾਂ ਦੇ ਜੋ ਰਿਲੇਸ਼ਨ ਆ, ਆਉਣ ਵਾਲੇ ਫਿਊਚਰ 'ਚ ਬਹੁਤ ਜ਼ਿਆਦਾ ਸਟਰੋਂਗ ਹੋਣ। ਇਹੀ ਅਰਦਾਸ ਆ, ਇਹੀ ਬੇਨਤੀ ਆ ਕਿ ਸਾਰੇ ਪਿਆਰ ਨਾਲ ਰਹੋ, ਧਰਮਾਂ 'ਚ ਨਾ ਪਾਓ, ਮੁਸਲਿਮ, ਹਿੰਦੂ, ਸਿੱਖ, ਇਹਨਾਂ ਚੀਜ਼ਾਂ 'ਚੋਂ ਪਰੇ ਹਟ ਕੇ ਵੀ ਦੁਨੀਆ ਵਾ। ਤੇ ਬਸ ਜੀਓ ਆਪਣੀ ਲਾਈਫ ਜੀਓ, ਸ਼ੁਗਲ ਮੇਲਿਆਂ ਦੇ ਨਾਲ ਜੀਓ। ਬਸ ਇਸੇ ਨਾਲ ਹੀ ਵਲੌਗ ਖਤਮ ਕਰਦੇ ਹਾਂ। ਬਾਏ ਬਾਏ, ਟੇਕ ਕੇਅਰ, ਧਿਆਨ ਰੱਖਿਓ ਆਪਣਾ।